ਸਤਿ ਸ਼੍ਰੀ ਅਕਾਲ ਜੀ। ਮੈਡੀਕਲ ਕੈਂਪ ਦੀ ਸਹੂਲਤ ਹੈ ਤੇ ਸਿਕਿਉਰਿਟੀ ਦੇ ਪੱਖੋਂ ਪੂਰਾ ਇੰਤਜ਼ਾਮ ਕੀਤਾ ਗਿਆ ਹੈ।
ਮੈਡੀਕਲ ਕਿੱਥੇ ਮੈਂ ਤੇ ਤਾਂ ਹੀ ਦੌੜ ਰੱਖ ਗਿਆ।
ਇਹ ਨੇ ਪਹਿਲੇ ਦਰਸ਼ਨ ਗੁਰਦੁਆਰਾ ਸੱਚਾ ਸੌਦਾ ਜੀ ਦੇ।
ਸਾਡੀ ਵੀਡੀਓ ਬਣਾ ਦੇ ਬਾਈ ਕਿਹੜਾ
ਬਣਾ ਛੱਡੀ ਹੈ ਬਸ।
ਉਹਦੀ ਗੱਲ ਕਰਦਾ ਜਹਾਜ਼ ਵੀ ਬਣਾਵਾਂਗੇ ਸਾਡੀ।
ਅੱਛਾ,
ਹੁਣ ਮੁੜ ਜਾਓ, ਮੱਥਾ ਟੇਕ ਕੇ।
ਪਹਿਲਾਂ ਤਾਂ ਪਾਣੀ ਪੀ ਲਓ ਠੰਡਾ ਤੁਸੀਂ।
ਪਾਣੀ ਪੀ ਲਓ, ਪਾਣੀ ਠੰਡਾ ਪਾਣੀ ਪੀ ਲਓ। ਭੱਜ ਕੇ ਆਉਣਾ ਤਾਂ ਬਹੁਤ ਦੂਰ ਭੱਜਿਆ
ਕੌਣ?
ਸੁਖਦੇਵ।
ਅੱਛਾ।
ਚਲੋ ਭਾਈ, ਚਲੋ ਭਾਈ, ਚਲੋ ਭਾਈ, ਬਾਬੇ ਦਾ ਆਧਾਰ ਕਾਰਡ ਠੰਡਾ ਪਾਣੀ ਪਾ ਦਿਆ ਪਾਣੀ ਨਹੀਂ ਦਿਓ ਤਾਂ ਨਹੀਂ।
ਆਓ ਸਾਧ ਸੰਗਤ ਜੀ, ਸਹਿਜੇ ਸਹਿਜੇ ਜਲ ਛਕੋ, ਜਲ ਛਕੋ। ਆਓ ਪਿਆਰਿਓ, ਜਲ ਛਕੋ।
ਇਹਦੇ ਵਿੱਚ
ਮੈਨੂੰ ਇਹੀ ਦੇ ਨੂੰ ਲੈ ਕੇ ਗਏ ਦੋ ਗਲਾਸਾਂ।
ਇਹ ਸਾਰੀ ਵੀਡੀਓ ਮਿਲ ਸਕਦੀ ਤੁਹਾਡੇ ਕੋਲ?
ਹਾਂਜੀ ਹਾਂਜੀ, YouTube ਤੇ ਦੇਖ ਲਿਓ, harika traveller.
ਪ੍ਰਸ਼ਾਦਾ ਛਕਾ ਕੇ ਤੇ ਗੁਰਦੁਆਰੇ ਦੀ ਬੂਟੇ ਛੱਪੜ ਕੰਢੇ ਬੈਠਾ। ਬੈਠਾ ਸਤਿਗੁਰ ਨੇ ਧਿਆਨ ਪਰਮਾਤਮਾ ਦੇ ਚਰਨਾਂ ਵਿੱਚ ਜੋੜਿਆ। ਬਾਬਾ ਮਰਦਾਨਾ ਦੱਬੇ ਕਦਮਾਂ ਦੇ ਨਾਲ ਘਰ ਪਹੁੰਚਿਆ। ਘਰ ਪਹੁੰਚ ਕੇ ਤੇ ਪਿਤਾ ਨੂੰ ਜਾ ਕੇ ਬੇਨਤੀ ਕੀਤੀ ਕਿ ਪਿਤਾ ਜੀ, ਅਸੀਂ ਵਾਪਸ ਆ ਗਏ ਹਾਂ। ਪਿਤਾ ਮਹਿਤਾ ਕਲਿਆਣ ਦਾਸ ਜੀ ਪੁੱਛਦੇ ਨੇ ਕਿ ਨਾਨਕ ਕਿੱਥੇ ਸੋ? ਤੇ ਅੱਗੋਂ ਜਵਾਬ ਆਇਆ, ਕਹਿਣ ਲੱਗੇ ਕਿ ਉਹ ਛੱਪੜੀ ਦੇ ਕੰਢੇ ਤੇ ਬੈਠਾ ਹੈ। ਫੇਰ ਪਿਤਾ ਨੇ ਸਵਾਲ ਪੁੱਛਿਆ ਕਿ ਭੇਜਿਆ ਸੀ ਜਿਸ ਕੰਮ, ਉਹ ਕੰਮ ਕਰਕੇ ਆਏ ਹੋ? ਤੇ ਅੱਗੋਂ ਬਾਬਾ ਮਰਦਾਨਾ ਜਵਾਬ ਦਿੰਦਾ, ਤੁਸੀਂ ਭੇਜਿਆ ਸੀ ਵਪਾਰ ਕਰਨ ਵਾਸਤੇ ਤੇ ਬਾਬਾ ਨਾਨਕ ਕਹਿ ਰਿਹਾ ਕਿ ਮੈਂ ਸੱਚਾ ਸੌਦਾ ਕਰਕੇ ਆਇਆ। ਇਹ ਹੁਣ ਤੁਸੀਂ ਪੁੱਛ ਸਕਦੇ ਹੋ ਕਿ ਵਪਾਰ ਕੀ ਹੈ ਤੇ ਸੱਚਾ ਸੌਦਾ ਕੀ ਹੈ। ਮੈਂ ਬਾਬੇ ਨਾਨਕ ਨੂੰ ਸਵਾਲ ਨਹੀਂ ਕਰ ਸਕਦਾ। ਬਾਬਾ ਮਰਦਾਨਾ ਜੀ ਦੇ ਕਹੇ ਤੇ ਪਹਿਲਾਂ ਬਾਬਾ ਪਿਤਾ ਮਹਿਤਾ ਕਲਿਆਣ ਦਾਸ, ਪਿੱਛੋਂ ਬਾਬਾ ਮਰਦਾਨਾ ਜੀ ਤੁਰੇ ਆ ਰਹੇ। ਬੇਬੇ ਨਾਨਕੀ ਨੇ ਝੱਕਦੇ ਨਹੀਂ ਪੁੱਛਿਆ ਕਿ ਵੀਰ ਕਿੱਥੇ ਆ? ਤੇ ਅੱਗੋਂ ਬਾਬੇ ਮਰਦਾਨੇ ਨੇ ਜਵਾਬ ਦਿੱਤਾ, ਬੇਬੇ, ਵੀਰ ਛੱਪੜ ਦੇ ਕੰਢੇ ਤੇ ਬੈਠਾ ਹੈ। ਕਿਉਂ ਕਿ ਪਿਤਾ ਪਿੱਛੇ ਪਿੱਛੇ ਬੇਬੇ ਨਾਨਕੀ, ਬਾਬਾ ਮਰਦਾਨਾ ਤੇ ਬਾਬਾ ਨਾਨਕ ਤੁਰੇ ਜਾਣ। ਘਰ ਪਹੁੰਚੇ। ਐਨੀ ਦੇਰ ਨੂੰ ਨਨਕਾਣਾ ਸਾਹਿਬ ਦੀ ਪੂਰੀ ਜੂਹ ਵਿੱਚ ਇਹ ਗੱਲ ਪਹੁੰਚ ਚੁੱਕੀ ਹੈ ਕਿ ਪਿਤਾ ਮਹਿਤਾ ਕਲਿਆਣ ਦਾਸ ਨੇ ਆਪਣੇ ਪੁੱਤਰ ਨਾਨਕ ਦੇ ਚਪੇੜ ਮਾਰੀ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਸਭ ਤੋਂ ਵੱਧ ਪਿਆਰ ਕਰਨ ਵਾਲੇ ਨੇ ਸਤਿਕਾਰਯੋਗ ਬਾਬਾ ਰਾਏ ਬੁਲਾਰ ਖਾਨ ਸਾਹਿਬ। ਜਦੋਂ ਖਾਨ ਸਾਹਿਬ ਨੂੰ ਪਤਾ ਲੱਗਿਆ ਨਾ ਕਿ ਪਿਤਾ ਦੇ ਚਪੇੜਾਂ ਮਾਰੀਆਂ, ਆਪਣਾ ਇੱਕ ਅਹਿਲਕਾਰ ਭੇਜਿਆ ਕਿ ਜਾਓ ਬੁਲਾ ਕੇ ਲੈ ਕੇ ਆਓ ਮਹਿਤਾ ਨੂੰ ਤੇ ਮਹਿਤਾ ਨੂੰ ਕਿਉਂ ਪੁੱਤਰ ਨੂੰ ਸੱਦ ਕੇ ਨਾਲ ਲੈ ਕੇ ਆਉਣਾ। ਇੱਕ ਅਹਿਲਕਾਰ ਪਹੁੰਚਿਆ ਬਾਬੇ ਨਾਨਕ ਦੇ ਘਰ। ਪਿਤਾ ਮਹਿਤਾ ਕਲਿਆਣ ਦਾਸ ਨੂੰ ਜਾ ਕੇ ਰਾਏ ਬੁਲਾਰ ਖਾਨ ਸਾਹਿਬ ਦੀ ਬੇਨਤੀ ਦੱਸੀ ਕਿ ਤੁਹਾਨੂੰ ਪਿਓ ਪੁੱਤ ਨੂੰ ਬੁਲਾਇਆ। ਜਦੋਂ ਰਾਏ ਬੁਲਾਰ ਖਾਨ ਸਾਹਿਬ ਨੂੰ ਦੱਸਣ ਤੋਂ ਬਾਅਦ ਪਿਤਾ ਨੇ ਅੱਗੋਂ ਮਹਿਤਾ ਨੇ ਜਵਾਬ ਦਿੱਤਾ ਕਿ ਖਾਨ ਸਾਹਿਬ ਨੂੰ ਜਾ ਕੇ ਕਹਿ ਦਿਓ ਕਿ ਰਾਏ ਜੀ ਘਰ ਨਹੀਂ ਹੈਗੇ। ਅਹਿਲਕਾਰ ਵਾਪਸ ਆਇਆ, ਰਾਏ ਬੁਲਾਰ ਖਾਨ ਸਾਹਿਬ ਨੂੰ ਦੱਸਿਆ ਤੇ ਖਾਨ ਸਾਹਿਬ ਨੇ ਅਗਲੀ ਬੇਨਤੀ ਕੀਤੀ, ਕਿੱਡੀ ਕੁ ਹੈ, ਕਿੱਡਾ ਕੁ ਹੈ ਨਨਕਾਣਾ ਆ, ਰਾਏ ਭੋਈ ਦੀ ਤਲਵੰਡੀ ਕਿੱਡੀ ਕੁ ਹੈ, ਘਰ ਘਰ ਛਾਣ ਮਾਰੋ, ਜਿੱਥੇ ਉਹ ਪਿਓ ਪੁੱਤ ਨੇ ਘਰ ਲੈ ਕੇ ਆਓ। ਜਦੋਂ ਅਹਿਲਕਾਰ ਦੂਜੀ ਵਾਰੀ ਗਿਆ ਤੇ ਅਹਿਲਕਾਰ ਬਾਬੇ ਨਾਨਕ ਨੂੰ ਤੇ ਪਿਤਾ ਮਹਿਤਾ ਕਲਿਆਣ ਦਾਸ ਨੂੰ ਲੈ ਕੇ ਆਇਆ। ਬਾਬੇ ਨਾਨਕ ਨੇ ਨੀਵੀਂ ਪਾਈ ਹੋਈ ਆ, ਬਾਬਾ ਮਹਿਤਾ ਕਲਿਆਣ ਦਾਸ ਖਾਨ ਦੇ ਸਾਹਮਣੇ ਆ, ਨਾਲ ਖਲੋਤਾ ਬਾਬਾ ਮਰਦਾਨਾ।
ਤੇ ਨਹੀਂ ਲੱਗ ਰਿਹਾ। ਪਿਆਰੀ ਸਾਧ ਸੰਗਤ ਜੀ, ਜਿੰਨੇ ਬੈਠੇ ਆ ਅਸੀਂ ਸਾਰੇ ਦੇ ਸਾਰੇ ਆ, ਬੇਸ਼ੱਕ ਮੇਰੇ ਸਮੇਤ, ਰਾਗੀਆਂ ਸਮੇਤ, ਜਾਂ ਸਤਿਕਾਰਯੋਗ ਸਾਡੇ ਲੀਡਰ ਸਾਹਿਬ ਬੈਠ ਬੈਠੇ ਨੇ, ਬੂ ਸਾਹਿਬ ਬੈਠੇ ਨੇ, ਜਾਂ ਸਰਦਾਰ ਖੁਸ਼ਵਿੰਦਰ ਸਿੰਘ ਜੀ, ਬੀਬਾ ਹਰਜਿੰਦਰ ਕੌਰ ਜੀ, ਜਾਂ ਸਾਡੇ ਕਰਮਵੀਰ ਸਿੰਘ ਜੀ, ਜਾਂ ਜਿੰਨੇ ਵੀ ਤੁਸੀਂ ਦਿੱਲੀ ਤੋਂ ਆਏ ਸਾਰੇ ਨੁਮਾਇੰਦੇ ਹੋ, ਪੰਜਾਬ ਦੀ ਧਰਤੀ ਤੋਂ ਆਏ ਹੋ, ਕੋਈ ਇੱਕ ਗੱਲ ਦਾ ਦਾਅਵਾ ਕਰਕੇ ਦੱਸੇ, ਆ ਮੇਰੇ ਸਾਹਮਣੇ ਪਿਆ ਨੋਟਾਂ ਦਾ ਢੇਰ ਜਾਂ ਤੁਹਾਡੇ ਖਜ਼ਾਨਿਆਂ ਵਿੱਚ, ਤੁਹਾਡੇ ਥੈਲਿਆਂ ਵਿੱਚ ਪਿਆ ਢੇਰ, ਕੋਈ ਦਾਅਵਾ ਕਰ ਸਕਦਾ ਕਿ ਮੇਰਾ? ਮੈਂ ਗੁਰੂ ਨਾਨਕ ਦੇ ਚਰਨਾਂ ਵਿੱਚ ਬਹਿ ਕੇ ਕਰ ਸਕਦਾ, ਮੇਰਾ ਨਹੀਂ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਨੇ ਜਿਹੜੀਆਂ ਬਾਬੇ ਨਾਨਕ ਨੇ ਵੀਹਾਂ ਰੁਪਈਆਂ ਦੇ ਰੂਪ ਵਿੱਚ ਲੁਟਾਈਆਂ ਤੇ ਅੱਜ ਸਾਡੇ ਖਜ਼ਾਨੇ ਭਰੇ ਪਏ ਆ। ਜੇ ਬਾਬਾ ਨਾਨਕ ਕਿਤੇ ਉਹਨਾਂ ਸਮਿਆਂ ਦੇ ਉਹ ਵੀਹ ਰੁਪਈਏ ਨਾ ਲੁਟਾਉਂਦਾ ਤੇ ਅੱਜ ਸ਼ਾਇਦ ਅਸੀਂ ਕਿਤੇ ਆਪਣੀਆਂ ਤਲੀਆਂ ਅੱਡਦੇ ਫਿਰਦੇ, ਰੁਪਈਆਂ ਰੁਪਈਆਂ ਦੇ ਮੁਹਤਾਜ ਹੁੰਦੇ ਫਿਰਦੇ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਝੱਖੜ ਵੇਖਿਆ, ਹਨੇਰ ਵੇਖਿਆ ਨਾ, ਤੇ ਉਸ ਵੀਰ ਨੇ ਜਗਿਆਸਾ ਪ੍ਰਗਟ ਕੀਤੀ ਕਿ ਮੈਂ ਰਾਤ ਆਪਣੀ ਕਿਤੇ ਰੁਕ ਜਾਵਾਂ, ਮੈਨੂੰ ਠਾਰ ਮਿਲ ਜੇ ਤੇ ਫਿਰ ਮੈਂ ਅਗਲਾ ਰਸਤਾ ਤੈਅ ਕਰਾਂਗਾ। ਜਦੋਂ ਉਹਨੇ ਆਪਣੇ ਦਿਲ ਦੀ ਜਗਿਆਸਾ ਤਹਿਤ ਆਸੇ-ਪਾਸੇ ਝਾਤ ਮਾਰੀ ਨਾ, ਤੇ ਉਹਨੂੰ ਦੂਰੋਂ ਬਲਦਾ ਇੱਕ ਦੀਵਾ ਨਜ਼ਰ ਨਜ਼ਰੀ ਆਇਆ। ਉਹ ਦੀਵੇ ਦੇ ਚੱਲਦਾ ਚੱਲਦਾ ਦੀਵੇ ਕੋਲ ਪਹੁੰਚਿਆ। ਉਹਨੇ ਜਾ ਕੇ ਉਸ ਪਰਿਵਾਰ ਦਾ ਗੇਟ ਖੜਕਾਇਆ। ਗੇਟ ਖੜਕਾ ਕੇ ਆਵਾਜ਼ ਮਾਰਦਾ, ਕੋਈ ਭਾਈ ਇਸ ਘਰ ਦੇ ਅੰਦਰ ਹੈ ਜਿਹੜਾ ਮੈਨੂੰ ਆਪਣੇ ਘਰ ਵਿੱਚ ਵਿਸ਼ਰਾਮ ਦੇ ਸਕੇ? ਤੇ ਘਰ ਵਾਲੇ ਨੇ ਅੱਗੋਂ ਆਵਾਜ਼ ਮਾਰੀ, ਜਿਹੜਾ ਪਰਿਵਾਰ ਦਾ ਮੁਖੀ ਸੀ, ਕੌਣ ਆ ਭਾਈ ਅੱਧੀ ਰਾਤ ਨੂੰ? ਤੇ ਜਵਾਬ ਦੇਣ ਵਾਲੇ ਨੇ ਆਪਣਾ ਨਾਂ ਦੱਸਿਆ ਤੇ ਉਸ ਨਾਂ ਦੱਸਣ ਵਿੱਚ ਇਸਲਾਮਿਕ ਲਕਬ ਝਲਕਦਾ ਸੀ। ਝਲਕਦੇ ਲਕਬ ਨੂੰ ਵੇਖ ਕੇ ਪਰਿਵਾਰ ਦਾ ਮੁਖੀ ਕਹਿਣ ਲੱਗਾ, ਮੈਂ ਤੈਨੂੰ ਜਾਣਦਾ ਨਹੀਂ, ਮੈਂ ਪੰਜਾਬ ਦਾ ਵਸਨੀਕ ਹਾਂ, ਤੇਰੇ ਮੁਲਕ ਵਿੱਚ ਆਣ ਕੇ ਵਸੇਬਾ ਕੀਤਾ ਹੈ, ਤੇ ਜੇ ਤੇਰੇ ਘਰ ਵਿੱਚ ਤੇਰੇ ਘਰ ਵਿੱਚ ਆਇਆ, ਮੇਰੇ ਘਰ ਦਾ ਕੋਈ ਨੁਕਸਾਨ ਹੋ ਗਿਆ ਤੇ ਉਹਦੀ ਭਰਪਾਈ ਕੌਣ ਕਰੇਗਾ? ਜਿਹੜਾ ਬਾਹਰ ਨੂੰ ਮੂੰਹ ਨਾਲ ਆਇਆ, ਸਤਿਗੁਰ ਵੱਲ ਵੇਖਿਆ ਨਾ, ਜਦੋਂ ਤੁਰਨ ਲੱਗੇ ਤੇ ਸਤਿਗੁਰ ਨੇ ਕਿਹਾ, ਵਸਦੇ। ਬਾਬੇ ਮਰਦਾਨੇ ਨੇ ਰਮਜ ਪੁੱਛੀ ਕਿ ਬਾਬਾ, ਜਿਹੜੇ ਤੈਨੂੰ ਦੇਖਦੇ ਤੱਕ ਨਹੀਂ ਤੇਰੇ ਵੱਲ, ਉਹਨਾਂ ਨੂੰ ਤੂੰ ਕਹਿਣਾ ਵਸਦੇ ਰਹੋ, ਤੇ ਜਿਨ੍ਹਾਂ ਨੇ ਤੇਰੀ ਰਹਿਤ ਕੀਤੀ, ਤੇਰੀ ਟਕੋਲ ਕੀਤੀ, ਤੇਰੀ ਸੇਵਾ ਕੀਤੀ, ਤੇਰੀ ਭਾਵਨਾ ਨਾਲ ਸੇਵਾ ਕੀਤੀ, ਉਹਨਾਂ ਨੂੰ ਤੂੰ ਕਿਹਾ ਉੱਜੜ ਜਾਓ। ਮੈਨੂੰ ਇਹ ਰਮਜ ਹੁੰਦੇ ਆ। ਪਿਆਰੀ ਸਾਧ ਸੰਗਤ, ਦੁਨੀਆ ਦੇ ਨਕਸ਼ੇ ਉੱਤੇ ਮੈਂ ਬੇਨਤੀ ਕਰਦਾ, ਬੇਸ਼ੱਕ ਮੈਂ ਪਾਕਿਸਤਾਨ ਦੀ ਧਰਤੀ ਤੇ ਹਾਂ, ਬੇਸ਼ੱਕ ਮੈਂ ਹਿੰਦੁਸਤਾਨ ਦੀ ਧਰਤੀ ਤੇ ਹੋਵਾਂ, ਬੇਸ਼ੱਕ ਮੈਂ ਅਮਰੀਕਾ, ਕੈਨੇਡਾ, ਜਿੱਥੇ ਵੀ ਕਿਸੇ ਦੇਸ਼ ਵਿੱਚ ਜਾਵਾਂ, ਇੱਕ ਕਾਨੂੰਨ ਹੈ ਯੂ ਐਨ ਓ ਦਾ ਬਣਿਆ ਹੋਇਆ ਕਿ ਇੱਕ ਦੇਸ਼ ਦਾ ਝੰਡਾ ਦੂਜੇ ਦੇਸ਼ ਵਿੱਚ ਨਹੀਂ ਝੁੱਲ ਸਕਦਾ। ਤੇ ਫਖਰ ਨਾਲ ਆਪਣਾ ਸਿਰ ਉੱਚਾ ਚੁੱਕਿਆ ਕਰੋ। ਬਾਬੇ ਨਾਨਕ ਨੇ ਜਿਹੜਾ ਨਿਸ਼ਾਨ ਦਿੱਤਾ ਸੀ, ਦੁਨੀਆ ਦੇ ਇੱਕ ਸੌ ਪਚਾਸੀ ਦੇਸ਼ਾਂ ਵਿੱਚ ਨਿਰੰਤਰ ਝੁੱਲ ਰਿਹਾ। ਇਹ ਝੁੱਲ ਇਸ ਕਰਕੇ ਰਿਹਾ, ਇਹ ਝੁੱਲ ਇਸ ਕਰਕੇ ਰਿਹਾ ਕਿਉਂਕਿ ਬਾਬੇ ਨਾਨਕ ਨੇ ਇਹ ਕਥਾ ਪ੍ਰਚਲਿਤ ਹੁੰਦੀ ਸੀ। ਮੇਰੀਆਂ ਸਤਿਕਾਰਯੋਗ ਦਾਦੀਆਂ, ਮੇਰੀਆਂ ਸਤਿਕਾਰਯੋਗ ਮਾਵਾਂ, ਅੱਜ ਦੀਆਂ ਮੇਰੀਆਂ ਭੈਣਾਂ ਨਹੀਂ, ਮੇਰੀਆਂ ਦਾਦੀਆਂ ਤੇ ਮਾਵਾਂ ਸਵੇਰੇ ਛਿੱਕੂ ਭਰ ਕੇ ਪ੍ਰਸ਼ਾਦਿਆਂ ਦਾ ਘਰ ਰੱਖਦੀਆਂ ਹੁੰਦੀਆਂ ਸੀ। ਜੇ ਕੋਈ ਸਵਾਲ ਕਰਦਾ ਸੀ ਨਾ, ਦਾਦੀ ਆਹ ਛਿੱਕੂ ਭਰ ਕੇ ਪ੍ਰਸ਼ਾਦੇ ਕਿਉਂ ਰੱਖ ਰਹੀਆਂ? ਜਦੋਂ ਕਿਸੇ ਨੇ ਰੋਟੀ ਖਾਣੀ ਹੋਵੇਗੀ ਉਦੋਂ ਪ੍ਰਸ਼ਾਦਾ ਗਰਮ ਗਰਮ ਲਾਹ ਕੇ ਦੇ ਦਿਆਂਗੇ। ਤੇ ਦਾਦੀ ਦਾ ਅੱਗੋਂ ਜਵਾਬ ਹੁੰਦਾ ਸੀ, ਪੁੱਤਰ ਆਪਣੇ ਪਰਿਵਾਰ ਦੇ ਜੀ ਨੂੰ ਤਾਂ ਗਰਮ ਗਰਮ ਲਾਹ ਕੇ ਦੇ ਦੇਵਾਂਗੇ, ਪਰ ਜਿਹੜਾ ਅਚਨਚੇਤ ਮੁਸਾਫਰ ਸਾਡੇ ਘਰ ਵਿੱਚ ਆਵੇਗਾ, ਹੋ ਸਕਦਾ ਉਹਦੇ ਕੋਲ ਸਮਾਂ ਥੋੜਾ ਹੋਵੇ, ਪ੍ਰਸ਼ਾਦੇ ਤੋਂ ਬਿਨਾਂ ਘਰ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਸਾਡੇ ਸਿਆਣੇ ਪਹਿਲਾਂ ਕਹਿੰਦੇ ਹੁੰਦੇ ਸੀ, ਪੁੱਤਰ ਕਿਸੇ ਨੂੰ ਕੰਮ ਪੁੱਛੋ ਬਾਅਦ ਦੇ ਵਿੱਚ, ਪਰ ਪਹਿਲਾਂ ਉਹਨੂੰ ਜਲ ਪਾਣੀ ਦਾ ਪੁੱਛੋ। ਸਿਆਣੇ ਕਹਿੰਦੇ ਹੁੰਦੇ ਸੀ, ਜੇ ਕੋਈ ਆਉਂਦਾ ਉਹਨੂੰ ਜਲ ਨਾ ਪੁੱਛੋ, ਉਹਨੂੰ ਦੁੱਧ ਪੁੱਛੋ। ਤੇ ਦੁੱਧ ਪੁੱਛਦੇ ਪੁੱਛਦੇ ਵਿੱਚ ਤਬਦੀਲ ਨਹੀਂ ਕਰ ਦਿੰਦਾ। ਆ ਮਰਿਆਦਾ ਸਾਡੀ ਅਰਦਾਸ ਵਿੱਚ ਸਿੱਖ ਸੰਗਤਾਂ ਜ਼ਿਕਰ ਕਰਦੀਆਂ ਨੇ, ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦੀ ਕਿਰਪਾ ਦੇ ਨਾਲ ਲੋਹ ਲੰਗਰ ਤਪ ਕੇ ਹਾਜ਼ਰ ਹੋਇਆ ਹੈ, ਆਪ ਜੀ ਨੂੰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਲੰਗਰ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਕਰਨੀ, ਤੇ ਜੇ ਜੋ ਜੀ ਛਕੇ ਸੋ ਆਪ ਜੀ ਦਾ ਨਾਮ ਸਤਨਾਮ ਸ਼੍ਰੀ ਵਾਹਿਗੁਰੂ ਜਪੇ। ਸਾਡੀਆਂ ਸਿਆਣੀਆਂ ਮਾਤਾਵਾਂ ਜਦੋਂ ਘਰ ਵਿੱਚ ਵੀ ਲੰਗਰ ਪ੍ਰਸ਼ਾਦਾ ਤਿਆਰ ਕਰਦੀਆਂ ਸਨ, ਉਦੋਂ ਵੀ ਆਟਾ ਗੁੰਨਦੀਆਂ ਵਾਹਿਗੁਰੂ ਵਾਹਿਗੁਰੂ ਕਰਦੀਆਂ ਸਨ। ਜਦੋਂ ਪ੍ਰਸ਼ਾਦਾ ਲਾਹੁੰਦੀਆਂ ਸਨ ਤੇ ਉਦੋਂ ਵੀ ਪ੍ਰਸ਼ਾਦਾ ਛਕਦਿਆਂ, ਲਾਹੁੰਦਿਆਂ, ਪਕਾਉਂਦਿਆਂ ਵਾਹਿਗੁਰੂ ਦਾ ਸਿਮਰਨ ਹੁੰਦਾ ਸੀ। ਤੇ ਅੱਜ ਇੱਕ ਪਾਸੇ ਪ੍ਰਸ਼ਾਦਾ ਲੱਥ ਰਿਹਾ ਹੁੰਦਾ ਹੈ ਤੇ ਦੂਜੇ ਪਾਸੇ ਟੀਵੀ ਤੇ ਨਾਟਕ ਜਿਹੜੇ ਚੱਲ ਰਹੇ ਹੁੰਦੇ ਆ। ਕਿਸੇ ਦੇ ਘਰ ਦੀਆਂ ਲੜਾਈਆਂ ਪੱਕ ਕੇ ਪ੍ਰਸ਼ਾਦੇ ਵਿੱਚ ਸਾਡੀ ਤਸਵੀਰ। ਪਾਰਟੀ ਲੀਡਰ ਸਾਹਿਬ ਬੈਠੇ ਨੇ ਸਰਦਾਰ ਖੁਸ਼ਵਿੰਦਰ ਸਿੰਘ ਜੀ, ਉਹਨਾਂ ਤੱਕ ਇਹ ਘੜੀ ਪੁੱਜਦੀ ਕਰ ਦੇਣਾ। ਜੇ ਕਿਸੇ ਨੂੰ ਵੀ ਘੜੀ ਆਪਣੀ ਗੁੰਮ ਹੁੰਦੀ ਲੱਗਦੀ ਹੈ ਕਿ ਮੇਰੇ ਹੱਥ ਤੋਂ ਡਿੱਗ ਲੱਥ ਕੇ ਡਿੱਗ ਗਈ ਹੈ, ਤੇ ਕਿਰਪਾ ਕਰਕੇ ਸਾਡੇ ਲੀਡਰ ਸਾਹਿਬਾਨ ਬੈਠੇ ਹੋਏ ਨੇ, ਉਹਨਾਂ ਕੋਲ ਤੁਸੀਂ ਆਣ ਕੇ ਆਪਣੀ ਘੜੀ ਜਿਹੜੀ ਆ ਉਹ ਪ੍ਰਾਪਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚ ਵਾਪਾਰ ਕਰੋ ਵਾਪਾਰੀ, ਸੱਚ ਵਾਪਾਰ ਕਰੋ। ਦਰਗਹਿ ਨਿਭ ਹੈ ਖੇਪ ਤੁਮਾਰੀ, ਦਰਗਹਿ ਨਿਭ ਹੈ ਖੇਪ ਤੁਮਾਰੀ, ਵਾਪਾਰੀ ਸੱਚ ਵਾਪਾਰ ਕਰੋ, ਵਾਪਾਰੀ ਸੱਚ ਵਾਪਾਰ ਕਰੋ। ਵਾਪਾਰੀ ਸੱਚ ਵਾਪਾਰ ਕਰੋ, ਵਾਪਾਰੀ ਸੱਚ ਵਾਪਾਰ।
Lahore Lahore Lahor.
इतनी गर्म है रही ना पड़ भी नहीं गर्म आग।
बाहर आ जाते हो, बाहर एकदम गर्म है, उससे ही तो गड़बड़ हो रहा है।
ਕੀ
ਸਾਰਾ ਉਹਨਾਂ ਦੱਸ ਕੇ ਤਾਂ ਜੋਤ ਲੱਗੀ ਅੱਜ।
ਉਹ ਤਾਂ ਦੇਖ ਆਏ।
ਕਿੱਥੇ ਜੀ?
ਉਹ ਦਰਖਤ ਜਿਹੜਾ ਲਵੀ ਹੈਗਾ,
ਆ ਆਪਾਂ ਦੇਖ ਕੇ ਉਹਦਾ ਦੇਖ ਆਏ ਤਾਂ
ਜਿੱਥੇ ਦੇਗ ਵਰਤਾਂਦਾ ਉਹਦੇ ਲਈ ਵੀ ਦਰਖਤ ਹੈਗਾ।
ਅੱਛਾ ਤਾਂ ਹੀ।
ਹਾਂ,
ਵਾਹਿਗੁਰੂ ਧੰਨ ਗੁਰੂ ਨਾਨਕ।
ਕੋਈ ਨਹੀਂ।
ਦੇਖਦੇ ਹਾਂ ਜੇ ਲੱਗੂ
ਦੇਖੇ ਲੈ ਦੇਖੇ ਦੇਖੇ ਚੌਂਕ ਚੜ ਕੇ
ਦਰਸ਼ਨ ਕਰਕੇ ਹੁਣ ਸੰਗਤ ਚੱਲ ਪਈ ਸੱਚਾ ਸੌਦਾ ਗੁਰਦੁਆਰਾ ਸਾਹਿਬ ਤੋਂ ਬਾਹਰ ਆਪਦੀਆਂ ਬੱਸਾਂ ਵੱਲ।
ਆਇਆ।
ਬਹੁਤ ਵਧੀਆ ਫੁੱਲ ਲੱਗੇ ਹੋਏ ਨੇ, ਬਾਗ ਵੀ ਅੰਦਰ ਬਣਿਆ ਹੋਇਆ। ਰੁੱਸ ਗਿਆ ਮੇਰਾ ਮੋਬਾਈਲ, ਮੇਰਾ ਇਹ ਕੈਮਰਾ ਸਿਸਟਮ ਰੁੱਸ ਗਿਆ ਗਰਮੀ ਕਰਕੇ, ਪਲਟੀਆਂ ਸ਼ਲਟੀਆਂ ਲਾ ਗਿਆ ਮਾਰਨ।
ਜਹਾਜ਼ ਦੇਖੋ ਦੇਖੇ।
ਆਹ ਹਾ ਬਈ, ਡਰੋਨ ਨੇ ਗਾਹ ਪਾ ਰੱਖਿਆ, ਦੇਖੋ ਡਰੋਨ ਨੇ ਪੂਰਾ ਜ਼ੋਰ ਲਾ ਰੱਖਿਆ ਸਾਨੂੰ ਫੜਨ ਤੇ। ਆਹ ਤੇਰੇ ਸਦਕੇ ਘੁਮਾਤਾ ਕੈਮਰਾ ਸਾਡੇ ਕਨੀ। ਮਾਈਆਂ ਨੂੰ ਇੱਕ ਗੇਟ ਰਾਹੀਂ ਤੇ ਭਾਈਆਂ ਨੂੰ ਦੂਜੇ ਗੇਟ ਰਾਹੀਂ ਕੱਢਿਆ ਜਾ ਰਿਹਾ। ਦੁਬਾਰਾ ਫੇਰ ਬੱਸਾਂ ਕਨੀ ਜਾ।
ਹੈਗੇ ਹੈਗੇ।
ਭਾਈ ਮੈਨੂੰ ਲਿਆਓ। ਹੋਰ ਭਾਜੀ ਕੀ ਹਾਲ ਚਾਲ ਜੇ?
ਵਧੀਆ ਜੀ, ਠੀਕ ਠਾਕ। ਕਿਵੇਂ ਰਹੇ ਦਰਸ਼ਨ?